ਜੀ, ਥਾਣੇ ਦੇ ਬਾਹਰ ਪੁੱਜੇ ਹੋ, ਕੀ ਕਾਰਨ ਕੀ ਹੈ?
ਅਸੀਂ ਇੱਥੇ ਰਿਪੋਰਟ ਲਿਖਾਈ ਹੋਈ ਸੀ। ਸਾਡੀ ਭੈਣ ਨੂੰ ਮਿਲ ਕੇ ਭਰਾ ਬਣਿਆ ਹੋਇਆ ਸੀ, ਭਰਾ ਬਣ ਕੇ ਭਰਾ ਮਾਰ ਕੀਤੀ ਹੋਈ ਹੈ, ਭੈਣ ਬਣਾ ਕੇ, ਰੱਖੜੀ ਬਣਾ ਕੇ ਇਹ ਕੰਮ ਕੀਤਾ ਹੈ। ਸਾਡੀ ਕੁੜੀ ਕੱਢ ਕੇ ਲੈ ਗਿਆ। ਅੱਜ 4 ਦਿਨ ਹੋ ਗਏ ਤੇ ਪੁਲਿਸ ਕੋਈ ਕਾਰਵਾਈ ਨਹੀਂ ਕਰਨ ਦੀ ਸਾਡੀ। ਸਾਡੀ ਸੁਣਨ ਨਹੀਂ ਡਈ, ਸਾਰੀ ਗੱਲ ਉਹਨਾਂ ਦੀ ਸੁਣਦੀ ਪਈ।
ਤੁਹਾਡੇ ਘਰ ਆਉਣ ਜਾਣ ਹੈ?
ਹਾਂਜੀ, ਸਾਡੇ ਘਰੇ ਆਉਣ ਜਾਣ ਸੀ। ਬੜਾ ਮੈਂ ਕਿ ਇਦਾਂ ਰਹਿੰਦਾ ਨਾ ਜਿੱਦਾਂ ਬੜੇ ਵਧੀਆ ਤਰੀਕੇ ਨਾਲ, ਤਾਂ ਸਾਨੂੰ ਇਹ ਨਹੀਂ ਪਤਾ ਹੈਗਾ ਵੀ ਉਹਨੇ ਇਹ ਕੰਮ ਕਰਨਾ ਸਾਡੇ ਨਾਲ।
ਭੈਣ ਬਾਲਗ ਹੈ ਕਿ?
ਹਾਂਜੀ, ਨਾਬਾਲਗ ਆ।
ਨਾਬਾਲਗ ਹੈ?
ਹਾਂਜੀ।
ਤੇ ਪੁਲਿਸ ਨੂੰ ਹੁਣ ਕੀ ਕੰਪਲੇਂਟ ਲਿਖਾਈ, ਕੀ ਕਹਿੰਦੀ ਪੁਲਿਸ?
ਉਹ ਸਾਡੀ ਸੁਣਾਈ ਨਹੀਂ ਕਰਦੀ ਪਈ। ਦੋ ਤਿੰਨ ਵਾਰੀ ਅਸੀਂ, ਅੱਜ 4 ਦਿਨ ਹੋ ਗਏ ਸਾਨੂੰ ਆਉਂਦਿਆਂ ਆਉਂਦਿਆਂ ਨੂੰ। ਬਸ ਉਹ ਕਹਿੰਦੇ ਕੋਈ ਨਹੀਂ, ਅੱਜ ਕਰਦੇ ਆ, ਉਹਨਾਂ ਨੇ ਆ ਜਾਣਾ ਵਾ, ਸਵੇਰੇ ਆਉਣਾ ਵਾ, ਸਵੇਰੇ ਬੁਲਾਇਆ ਉਹਨਾਂ ਨੂੰ। ਅੱਜ 4 ਦਿਨ ਹੋ ਗਏ ਸਾਨੂੰ ਇੱਥੇ ਆਉਂਦੇ ਨੂੰ, ਕੋਈ ਸੁਣਾਈ ਨਹੀਂ ਕਰਦੇ ਪਏ ਸਾਡੀ।
ਮੰਗ ਕੀ ਕਰਦੇ?
ਮੰਗ ਇਹੀ ਕਰਦੇ ਵੀ ਸਾਡੀ ਕੁੜੀ ਸਾਡੇ ਘਰੇ ਹੋਣੀ ਚਾਹੀਦੀ, ਇਨਸਾਫ ਚਾਹੀਦਾ ਸਾਨੂੰ। ਨਹੀਂ, ਸਾਨੂੰ ਹੁਣ ਜੇ ਪਤਾ ਲੱਗਾ, ਪਰ ਸਾਨੂੰ ਥੋੜੀ ਥੋੜੀ ਖਬਰ ਮਿਲਦੀ ਰਹੀ ਸੀ।
ਕੀ ਸਮਝਦੇ, ਭੈਣ ਭਰਾ ਬਣਾ ਕੇ ਤੇ ਇਸ ਤਰ੍ਹਾਂ ਦੀ ਮੰਦਭਾਗੀ ਘਟਨਾ।
ਇਸ ਤਰ੍ਹਾਂ ਦਾ ਕੰਮ ਕੀਤਾ। ਬਹੁਤ ਬਹੁਤ ਵੱਡੀ ਕੀਤੀ ਹੋਈ ਉਹਨੇ, ਥੋੜੀ ਵੀ ਨਹੀਂ ਹੈਗੀ। ਤੁਹਾਨੂੰ ਪਤਾ ਭੈਣ ਭਰਾ ਦਾ ਰਿਸ਼ਤਾ ਕਿੰਨਾ ਵੱਡਾ ਹੁੰਦਾ ਵਾ। ਉਹਨੇ ਉਹਨੂੰ ਵੀ ਬਦਨਾਮ ਕਰ ਦਿੱਤਾ ਹੋਇਆ ਵਾ।
ਭੈਣ ਭਰਾ
ਹਾਂਜੀ, ਬਦਨਾਮ ਕੀਤਾ ਹੋਇਆ ਵਾ।
ਕਿਸ ਤਰ੍ਹਾਂ ਦੀ ਸਜ਼ਾ ਚਾਹੁੰਦੇ ਹੋ ਤੁਸੀਂ ਜਿਹੜੇ ਬੰਦੇ ਨੂੰ?
ਅਸੀਂ ਤਾਂ ਕਹਿੰਦੇ ਵੱਧ ਤੋਂ ਵੱਧ ਸਜ਼ਾ ਮਿਲਣੀ ਚਾਹੀਦੀ ਉਹਨੂੰ।
ਸਰਬਜੀਤ ਕੌਰ।
ਤੇ ਕੀ ਗੱਲਬਾਤ ਹੋਈ ਜਿਹੜਾ ਥਾਣੇ ਦੇ?
ਗੱਲਬਾਤ ਕੀ ਹੋਈ ਵੀ ਆਉਣ ਜਾਣ ਸੀ, ਮੁੰਡੇ ਦਾ ਭਰਾ ਬਣਿਆ ਸੀ। ਤੇ ਰੱਖੜੀ ਵੀ ਬਣਾਉਂਦਾ ਰਿਹਾ ਮੁੰਡਾ।
ਅੱਛਾ ਜੀ।
ਤੇ ਰੱਖੜੀ ਬਣਾ ਕੇ ਮੁੜ ਕੇ ਸਾਨੂੰ ਨਹੀਂ ਪਤਾ ਵੀ ਇਹਨਾਂ ਦੀ ਕੀ ਹਿਸਾਬ ਕਿਤਾਬ ਹੈ। ਤੇ ਸਾਡੀ ਬੇਟੀ ਦੇ ਨਾਲ ਇਹਨੇ ਇਹ ਚਾਂਸ ਕਰ ਲਿਆ। 29 ਤਰੀਕ ਮੰਗਲਵਾਰ।
ਕੁੜੀ 29 ਤਰੀਕ ਦੀ ਗਈ ਘਰੋਂ?
ਹਾਂਜੀ, ਮੰਗਲਵਾਰ ਦੀ।
ਤੇ ਪੁਲਿਸ ਕੰਪਲੇਂਟ ਕੀਤੀ ਸੀ?
ਹਾਂਜੀ।
ਕੀ ਕਿਹਾ ਪੁਲਿਸ ਨੇ?
ਪੁਲਿਸ ਨੇ ਕਿਹਾ ਸੀ ਵੀ ਚਲੋ ਤੁਸੀਂ ਦਰਖਾਸਤ ਹੀ ਦੇ ਦਿਓ, ਪਰਚਾ ਦਰਜ ਨਹੀਂ ਕਰਨਾ ਜੇ, ਤੇ ਦਰਖਾਸਤ ਹੀ ਦੇ ਦਿਓ। ਜੇ ਉਹਨਾਂ ਨੂੰ ਲੈ ਕੇ ਆਵਾਂਗੇ ਤੇ ਪਰਚਾ ਫਿਰ ਦਰਜ ਕਰਾਂਗੇ।
ਤੇ ਲਾਗੇ ਰਹਿੰਦਾ ਮੁੰਡਾ?
ਹਾਂ, ਲਾਗੇ ਰਹਿੰਦਾ, ਨਾਲ ਦੀ ਗਲੀ 'ਚ।
ਅੱਛਾ, ਕੁੜੀ ਬਾਲਗ ਹੈ ਕਿ ਨਾਬਾਲਗ ਹੈ?
ਨਹੀਂ, ਛੋਟੀ ਉਮਰ 'ਚ ਆ।
ਅੱਛਾ।
ਹਾਂਜੀ। ਮੁੰਡਾ ਹੈਗਾ 24 ਕੁ ਸਾਲ ਦਾ।
ਹੁਣ ਮੰਗ ਕੀ ਕਰਦੇ ਹੋ?
ਅਸੀਂ ਮੰਗ ਕਰਦੇ ਵੀ ਸਾਡੀ ਬੇਟੀ ਸਾਡੇ ਘਰੇ ਆਉਣੀ ਚਾਹੀਦੀ, ਦਿੱਤਾ ਜਾਵੇ, ਉਹਨੂੰ ਸਜ਼ਾ ਹੋ ਜਾਏ।
ਠੀਕ, ਤੇ ਉਹ ਕੀ ਕਰਦੇ?
ਮੇਰਾ ਨਾਂ ਜੀ ਅਮਨ, ਮੂਲ ਨਿਵਾਸੀ, ਭਾਰਤੀ ਮੂਲ ਨਿਵਾਸੀ ਮੁਕਤੀ ਮੋਰਚੇ ਤੋਂ ਯੂਥ ਵਿੰਗ ਚੇਅਰਮੈਨ ਪੰਜਾਬ। ਜਿਸ ਤਰ੍ਹਾਂ ਕਿ ਅਸੀਂ ਅੰਮ੍ਰਿਤਸਰ ਸੁਲਤਾਨਵਿੰਡ ਥਾਣੇ ਦੇ ਬਾਹਰ ਖੜੇ ਆ ਤੇ ਇੱਕ ਪੀੜਿਤ ਪਰਿਵਾਰ ਜਿਨ੍ਹਾਂ ਦੀ ਬੱਚੀ ਅੱਜ 3 ਤੋਂ 4 ਦਿਨ ਹੋ ਗਏ ਆ, ਜਿਹੜੀ ਕਿ ਘਰੋਂ ਇੱਕ ਲੜਕਾ, ਇਹਨਾਂ ਦੇ ਕਹਿਣ ਦੇ ਮੁਤਾਬਿਕ ਜੋ ਇਹ ਨਾਮ ਦੱਸਦੇ ਪਏ ਨੇ, ਉਹ ਉਹਨਾਂ ਨੂੰ, ਉਸ ਲੜਕੀ ਨੂੰ ਘਰੋਂ 12-1 ਵਜੇ ਦੇ ਕਰੀਬ ਰਾਤ ਨੂੰ ਭਜਾ ਕੇ ਲੈ ਗਿਆ। ਪਰ ਸਭ ਤੋਂ ਜਿਹੜੀ ਮੰਦਭਾਗੀ ਗੱਲ ਇਹ ਆ ਕਿ ਜਦੋਂ ਸਰਕਾਰਾਂ ਕਹਿੰਦੀਆਂ ਨੇ ਕਿ ਧੀਆਂ ਨੂੰ ਪੜ੍ਹਾਓ, ਤੇ ਧੀਆਂ ਨੂੰ ਪੜ੍ਹਾਉਣਗੇ, ਲਿਖਾਉਣਗੇ, ਸਭ ਕੁਝ ਕਰਦੇ ਆ ਪਰਿਵਾਰ, ਪਰ ਜਦੋਂ ਕੋਈ ਨਾ ਕੋਈ ਇਦਾਂ ਦੀ ਮਿਸ ਹੈਪਨਿੰਗ ਹੋ ਜਾਂਦੀ ਆ, ਪਰ ਪੁਲਿਸ ਆਪਣਾ ਕੰਮ ਜਿਹੜਾ ਵਾ ਪੂਰੇ ਸਹੀ ਢੰਗ ਦੇ ਨਾਲ ਨਹੀਂ ਕਰਦੀ। ਉਹਦਾ ਕਾਰਨ ਜਦੋਂ ਕਿ ਮਾਨਯੋਗ ਹਾਈ ਕੋਰਟ, ਸੁਪਰੀਮ ਕੋਰਟ ਦੀ ਗਾਈਡਲਾਈਨ ਹੈ ਕਿ ਜਦੋਂ ਵੀ ਕੋਈ ਸੀਰੀਅਸ ਕ੍ਰਾਈਮ ਹੋ ਜਾਂਦਾ, ਔਨ the spot ਜਿਹੜੀ FIR ਦਰਜ ਕਰਨੀ ਲਾਜ਼ਮੀ ਆ। ਪਰ ਇੱਥੋਂ ਦੇ ਥਾਣੇ ਦੀ ਤੁਹਾਨੂੰ ਗੱਲ ਦੱਸ ਦਈਏ ਕਿ 28 ਜਾਂ 29 ਤਰੀਕ ਦੀ ਲੜਕੀ ਗਾਇਬ ਹੋਏ ਤੇ ਪੀੜਿਤ ਪਰਿਵਾਰ ਬਾਰ-ਬਾਰ ਆ ਕੇ ਥਾਣੇ ਦੇ ਗੇੜੇ ਕੱਢਦਾ ਪਿਆ ਹੈ ਤੇ ਹਾਲੇ ਤੱਕ FIR ਜਿਹੜੀ ਦਰਜ ਨਹੀਂ ਕੀਤੀ ਗਈ। ਦੂਸਰੀ ਧਿਰ ਜਿਹੜੀ ਆ, ਆਈਓ ਸਾਹਿਬ ਨੂੰ ਪੁੱਛਿਆ ਕਿ ਦੂਸਰੀ ਧਿਰ ਆਂਦੀ ਹੈ, ਉਹ ਕਿ ਰੋਜ਼ ਤੇ ਰੋਜ਼ ਡੇਲੀ ਡੇਲੀ ਟਾਈਮ ਲੈ ਕੇ ਚੱਲ ਜਾਂਦੇ ਨੇ ਕਿ ਅੱਜ ਅਸੀਂ ਬੱਚੇ ਪੇਸ਼ ਕਰਾ ਦਾਂਗੇ, ਅੱਜ ਅਸੀਂ ਬੱਚੇ ਪੇਸ਼ ਕਰਾ ਦਾਂਗੇ। ਪਰ ਅੱਜ ਵੀ ਜਿਹੜਾ 5 ਵਜੇ ਦਾ ਟਾਈਮ ਦੇ ਕੇ ਉਹ ਪਰਿਵਾਰ ਨਹੀਂ ਪਹੁੰਚਿਆ। ਇਹਦਾ ਮਤਲਬ ਕਿ ਗਲਤ ਹੈ ਪਰਿਵਾਰ।
ਘਰਦਿਆਂ ਵੱਲੋਂ ਇਲਜ਼ਾਮ ਹੈ ਵੀ ਕੁੜੀ ਨੂੰ ਜਿਹੜਾ ਉਹ ਭਰਾ ਬਣਿਆ ਹੋਇਆ ਸੀਗਾ ਪਹਿਲੋਂ।
ਹਾਂਜੀ, ਇਹਨਾਂ ਦੇ ਦੱਸਣ ਦੇ ਮੁਤਾਬਿਕ, ਪਰ ਜੇ ਇਸ ਤਰ੍ਹਾਂ ਦਾ ਰਿਸ਼ਤਾ ਜਿਹੜਾ ਕਲੰਕਿਤ ਕਰਨਾ, ਜਿਹੜੀ ਇੱਕ ਭੈਣ ਉਸ ਨੂੰ ਭਰਾ ਬਣਾਇਆ ਜਾਂ ਉਸ ਭਰਾ ਨੇ ਉਸ ਨੂੰ ਭੈਣ ਬਣਾਇਆ, ਰੱਖੜੀ ਬਣਾਉਂਦਾ ਹੋਵੇ, ਉਸ ਨੂੰ ਭਜਾ ਕੇ ਲੈ ਜੇ। ਜਿਸ ਤਰ੍ਹਾਂ ਕਿ ਹੁਣ ਦੱਸਣ ਦੇ ਮੁਤਾਬਿਕ ਇਹਨਾਂ ਦੇ ਕਿ ਕੁੜੀ ਸਰਟੀਫਿਕੇਟ ਵੀ ਲੈ ਗਈ ਆ, ਪਰ ਉਹ ਹੈਗੀ ਆ ਨਾਬਾਲਗ, ਬਾਲਗ ਨਹੀਂ ਹੈ ਕੁੜੀ, ਕੁੜੀ ਹਾਲੇ ਨਾਬਾਲਗ ਆ, ਉਹਨੂੰ ਸੋਚ ਸਮਝ ਨਹੀਂ ਹੈਗੀ ਜੋ ਗਾਈਡਲਾਈਨ ਕਹਿੰਦੀ ਆ। ਪਰ ਜੋ ਕਾਨੂੰਨ ਦੀ ਧਾਰਾ ਦੇ ਤਹਿਤ ਪਹਿਲੇ ਬੇਸ ਤੇ ਬਣਦੀ ਸੀ FIR ਦਰਜ ਹੋਣੀ, ਉਹ FIR ਹਾਲੇ ਤੱਕ ਵੀ ਦਰਜ ਨਹੀਂ ਕੀਤੀ ਗਈ। ਇਹਦਾ ਮਤਲਬ ਜਾਂ ਤਾਂ ਉਹ ਪੋਲੀਟੀਕਲ ਸਪੋਰਟ ਹੈ ਉਸ ਪਰਿਵਾਰ ਨੂੰ ਤੇ ਜਾਂ ਕੋਈ ਨਾ ਕੋਈ ਪਹੁੰਚ ਤੇ ਹੈਗੀ ਆ। ਤੁਸੀਂ
ਹੁਣ ਸਰ ਮੰਗ ਕੀ ਕਰਦੇ?
ਮੰਗ ਸਰ ਇਹੀ ਹੈ ਕਿ ਪੀੜਿਤ ਪਰਿਵਾਰ 3-4 ਦਿਨਾਂ ਤੋਂ ਜਿਹੜਾ ਧੱਕੇ ਖਾ ਰਿਹਾ ਹੈ ਕਿ ਮੇਰੀ ਕੁੜੀ ਲਿਆ ਦਿਓ, ਮੇਰੀ ਬੇਟੀ ਨੂੰ ਲਿਆ ਦਿਓ। ਜਿਨ੍ਹਾਂ ਨੇ ਦੇਖੋ ਜਿਹੜੇ ਪਰਿਵਾਰ ਨੇ ਭਾਜੀ ਛੋਟੀ ਜਿਹੀ ਬੱਚੀ ਤੋਂ ਜਿਹੜਾ ਇੰਨਾ ਵੱਡਾ ਪਾਲਿਆ ਹੋਵੇ 18-19 ਸਾਲ ਜਾਂ 17 ਸਾਲ, ਪਰ ਉਸ ਪਰਿਵਾਰ ਨੂੰ ਪੁੱਛੋ ਕਿ ਉਹਦੀ ਧੀ ਚਲ ਗਈ ਆ, ਪਰ ਪੁਲਿਸ ਪ੍ਰਸ਼ਾਸਨ ਆਰਾਮ ਨਾਲ ਬੈਠ ਕੇ ਸੁੱਤੀ ਹੈ।
ਹੁਣ ਮੰਗ ਕੀ ਕਰਦੇ?
ਮੰਗ ਇਹੀ ਹੈ ਕਿ FIR ਦਰਜ ਕੀਤੀ ਜਾਵੇ, ਜੋ ਕਾਨੂੰਨ ਦੀ ਧਾਰਾ ਤਹਿਤ ਜੋ ਬਣਦੀਆਂ ਆ, ਤੇ ਉਸ ਤੇ ਪਰਚਾ ਦਰਜ ਕਰਕੇ ਉਹਨਾਂ ਤੇ ਜੋ ਵੀ ਕਾਨੂੰਨੀ ਕਾਰਵਾਈ ਬਣਦੀ ਉਹ ਕੀਤੀ ਜਾਵੇ, ਨਹੀਂ ਤੇ ਫਿਰ ਮਜਬੂਰਨ ਜਿਹੜਾ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦਾ ਸੰਵਿਧਾਨਿਕ ਅਧਿਕਾਰ ਆ, ਜਿਹੜਾ ਕਿ ਰੋਡ ਤੇ ਆ ਕੇ ਪ੍ਰਦਰਸ਼ਨ ਕੀਤਾ ਜਾਏਗਾ। ਅਸੀਂ ਨਹੀਂ ਚਾਹੁੰਦੇ ਕਿ ਕੋਈ ਪਬਲਿਕ ਨੂੰ ਪਰੇਸ਼ਾਨੀ ਹੋਵੇ ਜਾਂ ਪੁਲਿਸ ਪ੍ਰਸ਼ਾਸਨ, ਪਰ ਪੁਲਿਸ ਪ੍ਰਸ਼ਾਸਨ ਆਪਣਾ ਕੰਮ ਤੇ ਸਹੀ, ਜਦੋਂ ਮਾਨਯੋਗ ਅਦਾਲਤਾਂ ਨੇ ਸਾਰੀ ਗਾਈਡਲਾਈਨ ਦਿੱਤੀਆਂ ਹੋਈਆਂ, ਉਹਨੂੰ ਪਾਲਣਾ ਕਰਨ।
ਠੀਕ ਜੀ। ਸਰ, ਇੱਕ ਨਾਬਾਲਗ ਕੁੜੀ ਦਾ ਮਾਮਲਾ ਕੀ ਹੈ ਜੀ, ਕਿਹੜੀ ਰਿਪੋਰਟ ਹੈ ਜੀ?
ਇਹ ਨਾਬਾਲਗ ਕੁੜੀ ਹੈ ਇੱਥੋਂ ਦੀ ਪਿੰਕੀ, ਸੁਲਤਾਨਵਿੰਡ ਜਿਹੜੇ ਪਿੰਡ ਦੇ ਰਹਿਣ ਵਾਲੇ ਨੇ, ਤੇ ਇਹਨਾਂ ਵੱਲੋਂ ਜਿਹੜੀ ਅੱਜ ਇਹਨਾਂ ਵੱਲੋਂ ਕੰਪਲੇਂਟ ਜਿਹੜੀ ਇਹਨਾਂ ਦੇ ਪੇਰੈਂਟਸ ਵੱਲੋਂ ਦਿੱਤੀ ਹੈ ਕਿ ਉਹ ਕੋਈ ਜਿਹੜਾ ਇਹਨਾਂ ਦੇ ਘਰ ਦੇ ਲਾਗੇ ਕੋਈ ਲੜਕਾ ਸਾਜਨ ਹੈ, ਉਹ ਇਹਨੂੰ ਆਪਣੇ ਨਾਲ ਲੈ ਗਿਆ ਤੇ ਇਸ ਦੇ ਖਿਲਾਫ ਜੋ ਬਣਦੀ ਕਾਰਵਾਈ ਅਸੀਂ ਕਰਕੇ ਤੇ ਜਿਹੜੀ ਇਨਵੈਸਟੀਗੇਸ਼ਨ ਜਿਹੜੀ ਕਰ ਰਹੇ ਹਾਂ ਤੇ ਜਲਦ ਤੋਂ ਜਲਦ ਇਹਨਾਂ ਨੂੰ ਜਿਹੜਾ ਵੀ ਇਹਨਾਂ ਦੇ ਮਾਂ ਪਿਓ ਦੇ ਜਿਹੜੇ ਹਵਾਲੇ ਕਰਾਂਗੇ।